ਜ਼ਿਮਨੀ ਚੋਣਾਂ ਵਿੱਚ ਕਰਾਰੀ ਹਾਰ ਜੋ ਬੀਜੇਪੀ ਦੀ ਹੋਈ ਹੈ, ਉਸ ਤੋਂ ਬਾਅਦ ਰਵਨੀਤ ਬਿੱਟੂ ਦਾ ਬਿਆਨ ਵੀ ਨਿਕਲ ਕੇ ਸਾਹਮਣੇ ਆਇਆ। ਦਰਅਸਲ ਰਵਨੀਤ ਬਿੱਟੂ ਦਾ ਬਿਆਨ ਇੱਥੇ ਜੋ ਨਿਕਲ ਕੇ ਸਾਹਮਣੇ ਆਇਆ, ਜਿਸ ਦੇ ਵਿੱਚ ਉਹ ਕਹਿੰਦੇ ਹੋਏ ਨਜ਼ਰ ਆਏ ਨੇ ਕਿ ਸੁਨੀਲ ਜਾਖੜ ਦੇ ਕਰਕੇ ਕਿਤੇ ਨਾ ਕਿਤੇ ਬੀਜੇਪੀ ਜੋ ਹੈ ਉਹ ਇਸ ਵਾਰ ਕੋਈ ਵੀ ਸੀਟ ਨਹੀਂ ਲੈ ਪਾਈ। ਤਾਂ ਜ਼ਿਮਨੀ ਚੋਣਾਂ ਦੇ ਨਤੀਜੇ ਬੀਤੇ ਕੱਲ ਹੀ ਐਲਾਨ ਜੋ ਨੇ ਉਹ ਕਰ ਦਿੱਤੇ ਗਏ ਸੀ, ਜਿਸ ਦੇ ਵਿੱਚ ਬੀਜੇਪੀ ਇੱਕ ਵੀ ਸੀਟ ਤੋਂ ਜਿੱਤ ਪ੍ਰਾਪਤ ਨਹੀਂ ਕਰ ਸਕੀ। ਤੇ ਉੱਥੇ ਹੀ ਤੁਹਾਨੂੰ ਦੱਸ ਦਈਏ ਕਿ ਚਾਰ ਸੀਟਾਂ ਦੇ ਉੱਤੇ ਤਿੰਨ ਤੇ Aam Aadmi Party ਤੇ ਇੱਕ ਉੱਤੇ ਕਾਂਗਰਸ ਜਿਹੜੀ ਹੈ ਉਹ ਜਿੱਤੀ ਹੈ। ਤਾਂ ਇੱਥੇ ਹੀ ਜਿਹੜਾ ਰਵਨੀਤ ਬਿੱਟੂ ਦਾ ਬਿਆਨ ਵੀ ਲਗਾਤਾਰ ਨਿਕਲ ਕੇ ਸਾਹਮਣੇ ਆ ਰਹੇ ਨੇ, ਚਾਹੇ ਉਹ ਰਾਜਾ ਵੜਿੰਗ ਦੇ ਖਿਲਾਫ ਹੋਣ ਜਾਂ ਫਿਰ ਸੁਨੀਲ ਜਾਖੜ ਦੇ, ਤਾਂ ਉਹਨਾਂ ਦਾ ਬਿਆਨ ਜਿਹੜਾ ਹੈ ਉਹ ਨਿਕਲ ਕੇ ਸਾਹਮਣੇ ਆਇਆ। ਤਾਂ ਉੱਥੇ ਤੁਹਾਨੂੰ ਦੱਸ ਦਈਏ ਕਿ ਜ਼ਿਮਨੀ ਚੋਣਾਂ ਦੇ ਵਿੱਚ ਬੀਜੇਪੀ ਦਾ ਹਾਰ ਦਾ ਕਾਰਨ ਜੋ ਹੈ ਉਹ ਰਵਨੀਤ ਬਿੱਟੂ ਨੇ ਸੁਨੀਲ ਜਾਖੜ ਨੂੰ ਜ਼ਿੰਮੇਵਾਰ ਠਹਿਰਾਇਆ। ਤਾਂ ਰਵਨੀਤ ਬਿੱਟੂ ਦੇ ਇਸ ਬਿਆਨ ਦੇ ਵਿੱਚ ਕਿਤੇ ਨਾ ਕਿਤੇ ਉਹਨਾਂ ਨੇ ਠਿੱਕਰਾ ਜੋ ਹੈ ਉਹ ਸੁਨੀਲ ਜਾਖੜ ਦੇ ਸਿਰ ਤੇ ਹੁਣ ਭੰਨਿਆ। ਜੇਕਰ ਉਹਨਾਂ ਕਿਹਾ ਹੈ ਕਿ ਜੇਕਰ ਜਰਨੈਲ ਨਾਲ ਹੁੰਦੇ ਤਾਂ ਨਤੀਜਾ ਬੀਜੇਪੀ ਦੇ ਹੱਕ ਦੇ ਵਿੱਚ ਹੁੰਦਾ, ਤਾਂ ਬੀਜੇਪੀ ਦੀ ਹਰ ਹਾਲ ਦੇ ਵਿੱਚ ਜਿੱਤ ਹੋਣੀ ਸੀ। ਤਾਂ ਇੱਥੇ ਸੁਨੀਲ ਜਾਖੜ ਜੇਕਰ ਸਹੀ ਸਮੇਂ ਉੱਤੇ ਪਾਰਟੀ ਦੇ ਨਾਲ ਖੜੇ ਹੁੰਦੇ, ਚੋਣ ਪ੍ਰਚਾਰ ਕਰਦੇ, ਤਾਂ ਸ਼ਾਇਦ ਬੀਜੇਪੀ ਦੇ ਹੱਕ ਦੇ ਵਿੱਚ ਨਤੀਜੇ ਹੁੰਦੇ। ਤਾਂ ਇੱਥੇ ਰਵਨੀਤ ਬਿੱਟੂ ਦਾ ਕਹਿਣਾ ਹੈ। ਤਾਂ ਉੱਥੇ ਹੀ ਤੁਹਾਨੂੰ ਦੱਸ ਦਈਏ ਕਿ ਰਵਨੀਤ ਬਿੱਟੂ ਦੇ ਵੱਲੋਂ ਸੁਨੀਲ ਜਾਖੜ ਦੀ ਗੈਰ ਹਾਜ਼ਰੀ ਦਾ ਇੱਥੇ ਕਿਤੇ ਨਾ ਕਿਤੇ ਹਾਰ ਜੋ ਹੈ ਉਹਨਾਂ ਦੀ ਬੀਜੇਪੀ ਦੀ ਹੋਈ ਹੈ, ਤਾਂ ਇਸ ਦਾ ਕਾਰਨ ਵੱਡਾ ਦੱਸਿਆ ਜਾ ਰਿਹਾ। ਤਾਂ ਉੱਥੇ ਹੀ ਤੁਹਾਨੂੰ ਦੱਸ ਦਈਏ ਕਿ ਬੀਤੇ ਦਿਨੀ ਚਾਰ ਸੀਟਾਂ ਦੇ ਉੱਤੇ ਜ਼ਿਮਨੀ ਚੋਣਾਂ ਦੇ ਨਤੀਜੇ ਆਏ ਨੇ, ਜਿਸ ਦੇ ਵਿੱਚ ਤਿੰਨ ਸੀਟਾਂ ਦੇ ਉੱਤੇ Aam Aadmi Party ਅਤੇ ਇੱਕ ਸੀਟ ਉੱਤੇ ਕਾਂਗਰਸ ਪਾਰਟੀ ਦੀ ਜਿੱਤ ਹੋਈ ਹੈ। ਪਰ ਜੇਕਰ ਬੀਜੇਪੀ ਦੀ ਗੱਲ ਕਰ ਲਈਏ ਤਾਂ ਬੀਜੇਪੀ ਕਿਸੇ ਵੀ ਸੀਟ ਦੇ ਉੱਤੇ ਜਿੱਤ ਨਹੀਂ ਸਕੀ। ਬੀਜੇਪੀ ਦੀ ਕਰਾਰੀ ਹਾਰ ਤੋਂ ਬਾਅਦ ਰਵਨੀਤ ਬਿੱਟੂ ਦਾ ਜਿਹੜਾ ਬਿਆਨ ਹੈ ਉਹ ਨਿਕਲ ਕੇ ਸਾਹਮਣੇ ਆਇਆ। ਤਾਂ ਹਾਰ ਦਾ ਅਸਲ ਕਾਰਨ ਉਹਨਾਂ ਦੇ ਵੱਲੋਂ ਸੁਨੀਲ ਜਾਖੜ ਨੂੰ ਦੱਸਿਆ ਜਾ ਰਿਹਾ। ਤਾਂ ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਜੇਕਰ ਸਾਡੇ ਜਰਨੈਲ ਨਾਲ ਹੁੰਦੇ ਤਾਂ ਸ਼ਾਇਦ ਬੀਜੇਪੀ ਦੇ ਹੱਕ ਦੇ ਵਿੱਚ ਨਤੀਜੇ ਆਉਣੇ ਸੀ। ਤਾਂ ਉਹਨਾਂ ਦੇ ਵੱਲੋਂ ਇਹ ਬਿਆਨ ਜਿਹੜਾ ਹੈ ਉਹ ਦਿੱਤਾ ਗਿਆ ਹੈ। ਗੌਰਤਲਬ ਹੈ ਕਿ ਇੱਥੇ ਜੋ ਕੱਲ ਬੀਤੇ ਦਿਨੀ ਚੋਣਾਂ ਦੇ ਨਤੀਜੇ ਆਏ ਨੇ, ਉਸ ਦੇ ਵਿੱਚ Aam Aadmi Party ਤਿੰਨ ਸੀਟਾਂ ਤੋਂ ਜਿੱਤੀ ਹੈ ਤੇ ਇੱਕ ਸੀਟ ਯਾਨੀ ਕਿ ਬਰਨਾਲਾ ਤੋਂ ਕਾਂਗਰਸ ਪਾਰਟੀ ਦੇ ਕਾਲਾ ਢਿੱਲੋਂ ਜਿਹੜੇ ਨੇ ਉਹਨਾਂ ਨੂੰ ਜਿੱਤ ਪ੍ਰਾਪਤ ਹੋਈ ਹੈ। ਤਾਂ ਇੱਥੇ ਬੀਜੇਪੀ ਦੇ ਲਈ ਵੱਡੀ ਕਰਾਰੀ ਜਿਹੜੀ ਹਾਰ ਕਹਿ ਸਕਦੇ ਹਾਂ ਹੋਈ ਹੈ ਬੀਜੇਪੀ ਦੇ ਵੱਲੋਂ। ਤਾਂ ਬੀਜੇਪੀ ਦੇ ਵੱਲੋਂ ਹਾਲਾਂਕਿ ਚੋਣ ਪ੍ਰਚਾਰ ਵੀ ਲਗਾਤਾਰ ਕੀਤੇ ਗਏ ਸੀ ਤੇ ਬਾਅਦ ਦੇ ਵਿੱਚ ਜਦੋਂ ਨਤੀਜੇ ਬੀਤੇ ਦਿਨੀ ਐਲਾਨੇ ਗਏ ਤਾਂ ਬਾਜ਼ੀ ਕੁਝ ਇਸ ਤਰ੍ਹਾਂ ਪਲਟਦੀ ਹੈ, ਜਿਸ ਦੇ ਵਿੱਚ Aam Aadmi Party ਤਿੰਨ ਸੀਟਾਂ ਦੇ ਉੱਪਰ ਜਿੱਤੀ ਹੈ ਤੇ ਇੱਕ ਸੀਟ ਦੇ ਉੱਤੇ ਕਾਂਗਰਸ ਪਾਰਟੀ ਜਿਹੜੀ ਹੈ ਉਸਨੇ ਜਿੱਤ ਪ੍ਰਾਪਤ ਕੀਤੀ ਹੈ। ਤਾਂ ਇੱਥੇ ਰਵਨੀਤ ਬਿੱਟੂ ਦੇ ਵੱਲੋਂ ਕਰਾਰੀ ਹਾਰ ਤੋਂ ਬਾਅਦ ਇੱਕ ਬਿਆਨ ਜਿਹੜਾ ਹੈ ਉਹ ਨਿਕਲ ਕੇ ਸਾਹਮਣੇ ਆਇਆ, ਜਿਸ ਦੇ ਵਿੱਚ ਉਹਨਾਂ ਦੇ ਵੱਲੋਂ ਸੁਨੀਲ ਜਾਖੜ ਨੂੰ ਕਿਤੇ ਨਾ ਕਿਤੇ ਜ਼ਿੰਮੇਵਾਰ ਜੋ ਹੈ ਉਹ ਠਹਿਰਾਇਆ ਜਾ ਰਿਹਾ। ਤਾਂ ਉਹਨਾਂ ਦੇ ਵੱਲੋਂ ਸੁਨੀਲ ਜਾਖੜ ਨੂੰ ਜਰਨੈਲ ਕਿਹਾ ਜਾ ਰਿਹਾ ਹੈ ਕਿ ਜੇਕਰ ਸਾਡੇ ਜਰਨੈਲ ਨਾਲ ਹੁੰਦੇ ਤਾਂ ਸ਼ਾਇਦ ਨਤੀਜੇ ਸਾਡੇ ਹੱਕ ਦੇ ਵਿੱਚ ਹੁੰਦੇ। ਤਾਂ ਉਹਨਾਂ ਦੇ ਵੱਲੋਂ ਅੱਗੇ ਵੀ ਕਿਹਾ ਗਿਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਾਰੀਆਂ ਚੀਜ਼ਾਂ ਸਹੀ ਹੋਣਗੀਆਂ, ਆਉਣ ਵਾਲੀ ਦੋ ਹਜ਼ਾਰ ਸਤਾਈ ਦੀਆਂ ਜਿਹੜੀ ਤਿਆਰੀਆਂ ਨੇ ਬੀਜੇਪੀ ਸਰਕਾਰ ਜੋ ਹੈ ਸਾਡੀ ਉਹ ਬੜੇ ਅੱਛੇ ਢੰਗ ਦੇ ਨਾਲ ਕਰੇਗੀ। ਤਾਂ ਇਸ ਤੋਂ ਇਲਾਵਾ ਉਹਨਾਂ ਦੇ ਵੱਲੋਂ ਇੱਥੇ ਰਾਜਾ ਵੜਿੰਗ ਤੇ ਵੀ ਨਿਸ਼ਾਨੇ ਸਾਧੇ ਗਏ ਸੀ। ਤਾਂ ਦੱਸ ਦਈਏ ਕਿ ਹੁਣ ਸੁਨੀਲ ਜਾਖੜ ਦੇ ਉੱਤੇ ਵੀ ਉਹਨਾਂ ਦੇ ਵੱਲੋਂ ਇਹ ਜਿਹੜੇ ਬਿਆਨ ਨੇ ਦਿੱਤੇ ਗਏ ਨੇ, ਜਿਸ ਦੇ ਵਿੱਚ ਉਹਨਾਂ ਦੇ ਵੱਲੋਂ ਕਿਹਾ ਗਿਆ ਹੈ ਕਿ ਸੁਨੀਲ ਜਾਖੜ ਜੇਕਰ ਸਾਡੇ ਨਾਲ ਹੁੰਦੇ, ਮੋਢੇ ਦੇ ਨਾਲ ਮੋਢਾ ਜੋੜ ਕੇ ਜੇਕਰ ਖੜੇ ਹੁੰਦੇ, ਤਾਂ ਸ਼ਾਇਦ ਅੱਜ ਬੀਜੇਪੀ ਪਾਰਟੀ ਜੋ ਹੈ ਉਸਦੇ ਹੱਕ ਦੇ ਵਿੱਚ ਨਤੀਜੇ ਆਉਣੇ ਸੀ। ਤਾਂ ਪੰਜਾਬ ਦੇ ਵਿੱਚ ਬੀਜੇਪੀ ਪਾਰਟੀ ਨੂੰ ਚਾਰ ਸੀਟਾਂ ਦੇ ਉੱਤੇ ਜ਼ਿਮਨੀ ਚੋਣਾਂ ਦੇ ਵਿੱਚ ਕਰਾਰੀ ਹਾਰ ਜੋ ਹੈ ਉਹ ਹੱਥ ਲੱਗੀ ਹੈ। ਤਾਂ ਇੱਥੇ ਤਿੰਨ ਸੀਟਾਂ ਦੇ ਉੱਤੇ Aam Aadmi Party ਜਿੱਤੀ ਹੈ ਤੇ ਇੱਕ ਸੀਟ ਦੇ ਉੱਤੇ, ਜੋ ਕਿ ਹਾਲਾਂਕਿ Aam Aadmi Party ਦਾ ਗੜ੍ਹ ਵੀ ਕਿਹਾ ਜਾਂਦਾ ਹੈ ਬਰਨਾਲਾ, ਤਾਂ ਬਰਨਾਲਾ ਸੀਟ ਦੇ ਉੱਤੇ ਕੁਲਦੀਪ ਸਿੰਘ ਕਾਲਾ ਢਿੱਲੋਂ ਜਿਹੜੇ ਨੇ ਜਿੱਤੇ ਨੇ ਤੇ ਚੱਬੇਵਾਲ ਦੇ ਵਿੱਚ ਇਸ਼ਾਂਕ ਚੱਬੇਵਾਲ, ਜੋ ਕਿ Aam Aadmi Party ਦੇ ਉਮੀਦਵਾਰ ਸੀ, ਉਹ ਜਿੱਤੇ ਨੇ ਤੇ ਡਿੰਪੀ ਢਿੱਲੋਂ ਗਿੱਦੜਬਾਹਾ ਤੋਂ ਜਿੱਤੇ ਨੇ। ਤਾਂ ਇੱਥੇ ਕਿਤੇ ਨਾ ਕਿਤੇ ਬੀਜੇਪੀ ਪਾਰਟੀ ਦਾ ਇੱਕ ਵੀ ਉਮੀਦਵਾਰ ਜੋ ਹੈ ਉਹ ਨਹੀਂ ਜਿੱਤ ਸਕਿਆ, ਜਿਸ ਨੂੰ ਲੈ ਕੇ ਰਵਨੀਤ ਬਿੱਟੂ ਦਾ ਬਿਆਨ ਜੋ ਹੈ ਚੋਣਾਂ ਤੋਂ ਬਾਅਦ ਹੁਣ ਨਿਕਲ ਕੇ ਸਾਹਮਣੇ ਆਇਆ, ਜਿਸ ਦੇ ਵਿੱਚ ਉਹਨਾਂ ਦੇ ਵੱਲੋਂ ਸਾਫ਼ ਤੌਰ ਤੇ ਸੁਨੀਲ ਜਾਖੜ ਨੂੰ ਜ਼ਿੰਮੇਵਾਰ ਠਹਿਰਾਇਆ ਜਾ ਰਿਹਾ। ਹੋਰ ਵੀ ਅਪਡੇਟ ਜਾਣਨ ਦੇ ਲਈ ਦੇਖਦੇ ਰਹੋ Rozana Lok Naad Tv ਤੇ ਮੈਨੂੰ ਯਾਨੀ ਮਾਨਸੂ ਅਟਵਾਲ ਨੂੰ ਦਿਓ ਇਜਾਜ਼ਤ। ਧੰਨਵਾਦ।